ਜਨਾਂ ਆਦੇ ਪਾਣੀਆਂ ਨੇ ਜਿੰਨਾ ਮੁਹੱਬਤੀ ਰੂਹਾਂ ਨੂੰ ਜਨਮ ਦਿੱਤਾ ਹੈ ਉਹਨਾਂ ਵਿੱਚ ਸੋਹਣੀ ਇੱਕ ਅਜਿਹਾ ਅਮਰਨਾ ਹੈ ਜਿਸ ਨੇ ਪੰਜਾਬੀਆਂ ਦੇ ਮਨਾਂ ਤੇ ਅਮਿੱਟ ਛਾਪ ਛੱਡੀ ਹੈ ਸਦੀਆਂ ਬੀਤਣ ਬਾਅਦ ਵੀ ਲੋਕ ਉਸ ਦੀਆਂ ਬਾਤਾਂ ਬੜੇ ਚਾਵਾਂ ਨਾਲ ਪਾਉਂਦੇ ਹਨ ਬਾਤ ਸਦੀਆਂ ਪੁਰਾਣੀ ਹੈ ਬਲਖ ਬੁਖਾਰੇ ਦੇ ਸਦਾਗਰ ਅਲੀ ਬੇਗ ਦਾ ਨੌਜਵਾਨ ਪੁੱਤਰ ਇੱਜ਼ਤ ਬੇਗ ਅਜੋਕੇ ਪਾਕਿਸਤਾਨ ਦੇ ਸ਼ਹਿਰ ਗੁਜਰਾਤ ਵਿੱਚ ਭਾਂਡਿਆਂ ਦਾ ਵਪਾਰ ਕਰਨ ਲਈ ਆਇਆ ਇੱਕ ਦਿਨ ਉਹ ਆਪਣੇ ਨੌਕਰ ਨਾਲ ਗੁਜਰਾਤ ਦੀਆਂ ਹਟੀਆਂ ਵੇਖਦਾ-ਵੇਖਦਾ ਤੁੱਲੇ ਦੇ ਭਾਂਡਿਆਂ ਦੀ ਦੁਕਾਨ ਤੇ ਪੁੱਜ ਗਿਆ। ਦੁਕਾਨ ਤੇ ਭਾਂਡੇ ਖਰੀਦਣ ਵਾਲਿਆਂ ਦੀ ਬੜੀ ਭੀੜ ਸੀ। ਦੁਕਾਨ ਵਿੱਚ ਕੁੱਜੇ, ਬਾਦੀਏ, ਸੁਰਾਹੀਆਂ, ਘੜੇ, ਮਟਕੇ ਆਦ ਇਸ ਲੀਕੇ ਨਾਲ ਟਿਕਾਏ ਹੋਏ ਸਨ ਜਿਵੇਂ ਕਿਸੇ ਚਿੱਤਰਕਾਰ ਨੇ ਆਪਣੀ ਚਿੱਤਰਾਂ ਦੀ ਪ੍ਰਦਰਸ਼ਨੀ ਲਾਈ ਹੋਵੇ। ਇੱਜ਼ਤ ਬੇਗ ਬਾਹਰ ਖੜਾ ਸਜੀਲੀ ਦੁਕਾਨ ਵੱਲ ਪ੍ਰਸ਼ੰਸਾ ਭਰੀਆਂ ਤੱਕਣੀਆਂ ਨਾਲ ਤੱਕਦਾ ਰਿਹਾ। ਗਾਹਕਾਂ ਦੀ ਕੁਝ ਭੀੜ ਕਟੀ ਤੁੱਲੇ ਦੀ ਨਿਗਾ ਨੌਜਵਾਨ ਸਦਾਗਰ ਤੇ ਜਾ ਪਈ ਹੁਕਮ ਕਰੋ ਸਭ ਕੁਝ ਹਾਜ਼ਰ ਹੈ ਜਲ ਪਾਣੀ ਦੀ ਆਗਿਆ ਦਿਓ ਤੁੱਲੇ ਨੇ ਨੌਜਵਾਨ ਸਦਾਗਰ ਅੱਗੇ ਦੋਨੋਂ ਹੱਥ ਜੋੜੇ ਤੇ ਕਾਹੀ ਦਾ ਬਣਿਆ ਰੰਗਲਾ ਮੋਹੜਾ ਅੱਗੇ ਵਧਾ ਦਿੱਤਾ ਜਲ ਪਾਣੀ ਲਈ ਮਿਹਰਬਾਨੀ ਸਾਨੂੰ ਕੁਝ ਭਾਂਡਿਆਂ ਦੀ ਲੋੜ ਹੈ ਅਸੀਂ ਆਪਣੇ ਦੇਸ਼ ਨੂੰ ਤੁਹਾਡੇ ਦੇਸ਼ ਦੀ ਸੁਗਾਤ ਲੈ ਜਾਣਾ ਚਾਹੁੰਦੇ ਹਾਂ ਕੁਝ ਨਮੂਨੇ ਵਿਖਾਓ ਮੋਹੜੇ ਤੇ ਬੈਠਦਿਆਂ ਇੱਜ਼ਤ ਬੇਗ ਨੇ ਉੱਤਰ ਦਿੱਤਾ ਤੁੱਲਾ ਕੁਮਿਆਰ ਦੁਕਾਨ ਅੰਦਰੋਂ ਭਾਂਡੇ ਲੈਣ ਲਈ ਚਲਿਆ ਗਿਆ ਇਜ਼ਤਬੇ ਇੱਕ ਸੋਚ ਰਿਹਾ ਸੀ ਕਿ ਉਹ ਖੂਬਸੂਰਤ ਭਾਂਡਿਆਂ ਦੇ ਰਚਨਹਾਰੇ ਦੀ ਸਿਫਤ ਕਰੇ ਤਾਂ ਕਿਵੇਂ ਕਰੇ ਤੁੱਲਾ ਅੰਦਰੋਂ ਕਈ ਨਮੂਨੇ ਲੈ ਆਇਆ ਨਮੂਨੇ ਕੀ ਸਨ ਕਿਸੇ ਕਰਾਮਾਤੀ ਹੱਥਾਂ ਦਾ ਕਮਾਲ ਸਨ ਤੱਕੀਆਂ ਭੁਖ ਲੈਂਦੀ ਸੀ ਇਹ ਬਹੁਤ ਸੁੰਦਰ ਹਨ ਅਤੀ ਸੁੰਦਰ ਕੋਈ ਕਦਰਦਾਨ ਦਿਲ ਹੀ ਇਹਨਾਂ ਦਾ ਮੁੱਲ ਤਾਰ ਸਕਦਾ ਹੈ ਤੁਸੀਂ ਐਡੇ ਮਨਮੋਹਣੇ ਭਾਂਡੇ ਕਿਵੇਂ ਬਣਾ ਲੈਂਦੇ ਹੋ ਇਜ਼ਤ ਬੇਗ ਦੀਆਂ ਪ੍ਰਸ਼ੰਸਾ ਭਰੀਆਂ ਤਕਣੀਆਂ ਜਾਣਕਾਰੀ ਲੋੜਦੀਆਂ ਸਨ ਪ੍ਰਸ਼ੰਸਾ ਦੇ ਸ਼ਬਦ ਸੁਣ ਕੇ ਤੁੱਲੇ ਦੀਆਂ ਅੱਖਾਂ ਚਮਕ ਉਠੀਆਂ ਉਹ ਇਜ਼ਤ ਬੇਗ ਨੂੰ ਆਪਣੇ ਅੰਦਰ ਬਾਹਰ ਲੈ ਗਿਆ ਜਿੱਥੇ ਭਾਂਡੇ ਬਣ ਰਹੇ ਸਨ ਚੱਕ ਬੜੀ ਤੇਜ਼ੀ ਨਾਲ ਘੁੰਮ ਰਿਹਾ ਸੀ ਤੇ ਤੁੱਲੇ ਦੀ ਮੁਟਿਆਰ ਧੀ ਆਪਣੀਆਂ ਕੋਮਲ ਉਂਗਲਾਂ ਨਾਲ ਗੁੰਨੀ ਹੋਈ ਮਿੱਟੀ ਨੂੰ ਜਾਦੂ ਭਰੀਆਂ ਛੂਹਾਂ ਦੇ ਰਹੀ ਸੀ ਇਹ ਹੈ ਮੇਰੀ ਧੀ ਸੋਹਣੀ ਇਹ ਸਾਰੇ ਭਾਂਡੇ ਇਸੇ ਦੇ ਬਣਾਏ ਹੋਏ ਹਨ ਤੁੱਲੇ ਨੇ ਆਪਣੀ ਧੀ ਵੱਲ ਇਸ਼ਾਰਾ ਕੀਤਾ ਉਮਦਾ ਚੱਕ ਹੌਲੀ ਹੋ ਗਿਆ ਮੁਟਿਆਰ ਚੱਕ ਉਤੇ ਜਨਮ ਲੈ ਰਹੇ ਸ਼ਾਹਕਾਰ ਵਿੱਚ ਮਗਨ ਸੀ ਉਹ ਜ਼ਰਾ ਕੁ ਪਿੱਛੇ ਮੁੜ ਕੇ ਤੱਕਿਆ ਕਾਲੀਆਂ ਘਟਾਵਾਂ ਪਿੱਛੋਂ ਚੰਦ ਦੀ ਪਿਆਰੀ ਟੁਕੜੀ ਤਹਿਕ ਪਈ ਇੱਜ਼ਤ ਬੇਗ ਨੇ ਧੁੱਪ ਵਿੱਚ ਸੁਕਾਏ ਜਾ ਰਹੇ ਭਾਂਡੇ ਤੱਕੇ ਤੇ ਆਵੇ ਵਿੱਚ ਪਕਾਏ ਜਾ ਰਹੇ ਭਾਂਡਿਆਂ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਜਿੰਨੀ ਦੇਰ ਉਹ ਇਸ ਬਾਲੇ ਵਿੱਚ ਰਿਹਾ ਸੋਹਣੀ ਦੀ ਪਿਆਰੀ ਸੂਰਤ ਉਸ ਨੂੰ ਨਜ਼ਰੀ ਆਉਂਦੀ ਰਹੀ ਉਸ ਨੂੰ ਭਾਂਡਿਆਂ ਦੀ ਖੂਬਸੂਰਤੀ ਦਾ ਭੇਤ ਸਮਝ ਪੈ ਗਿਆ ਸੋਹਣੀ ਦਾ ਆਪਣਾ ਰੂਪ ਹੀ ਤਾਂ ਇਨਾਂ ਭਾਂਡਿਆਂ ਵਿੱਚ ਸਮਾਇਆ ਹੋਇਆ ਹੈ ਜਿਸ ਕਰਕੇ ਉਹ ਇੰਨੇ ਖੂਬਸੂਰਤ ਲੱਗਦੇ ਨੇ ਇਜ਼ਤ ਬੇਗ ਨੇ ਬਹੁਤ سارے ਭਾਂਡੇ ਖਰੀਦ ਲਏ ਜੋ ਮੁੱਲ ਤੁਲੇ ਨੇ ਮੰਗਿਆ ਉਹਨੇ ਤਾਰ ਦਿੱਤਾ ਤੁਲੇ ਦੀ ਦੁਕਾਨ ਵਿੱਚੋਂ ਨਿਕਲਦਿਆਂ ਇਜ਼ਤ ਬੇਗ ਨੇ ਇਸ ਤਰ੍ਹਾਂ ਮਹਿਸੂਸ ਕੀਤਾ ਜਿਵੇਂ ਉਹ ਕਿਸੇ ਮੰਦਰ ਦੀ ਜ਼ਿਆਰਤ ਕਰਕੇ ਜਾ ਰਿਹਾ ਹੋਵੇ ਹੁਣ ਤੁਲੇ ਦੀ ਹੁਸ਼ਨਾਣ ਧੀ ਸੋਹਣੀ ਇਜ਼ਤ ਬੇਗ ਦੇ ਖਿਆਲਾਂ ਤੇ ਛਾ ਚੁੱਕੀ ਸੀ ਇਜ਼ਤ ਬੇਗ ਨੇ ਖੂਬਸੂਰਤ ਭਾਂਡੇ ਆਪਣੇ ਤੰਬੂ ਵਿੱਚ ਸਜਾ ਦਿੱਤੇ ਜਿਸ ਭਾਂਡੇ ਵੱਲੋਂ ਤੱਕਦਾ ਚੰਨ ਨਾਲੋਂ ਪਿਆਰੀ ਸੂਰਤ ਉਸ ਨੂੰ ਨਜ਼ਰ ਆਈ ਹਰ ਪਾਸੇ ਸੋਹਣੀ ਜਿੱਧਰ ਵੀ ਤੱਕਦਾ ਮੁਸਕੁਰਾਉਂਦੀ ਸੋਹਣੀ ਵਿਖਾਈ ਦਿੰਦੀ ਸਾਰੀ ਰਾਤ ਉਹ ਸੋਹਣੀ ਦੇ ਖਿਆਲਾਂ ਵਿੱਚ ਖੋਇਆ ਰਿਹਾ ਇੱਕ ਪਲ ਵੀ ਉਸ ਨੂੰ ਨੀਂਦ ਨਾ ਆਈ ਪੈਸੇ ਦਾ ਵਣਜ ਕਰਨ ਆਇਆ ਸਦਾਗਰ ਇਸ਼ਕ ਦਾ ਵਣਜ ਕਰਨ ਲਈ ਉਤਾਵਲਾ ਹੋ ਗਿਆ ਉਹਨੇ ਆਪਣਾ ਨੌਕਰ ਆਪਣੇ ਦੇਸ਼ ਪਰਤਾ ਦਿੱਤਾ ਤੇ ਆਪ ਗੁਜਰਾਤ ਵਿੱਚ ਹੀ ਭਾਂਡਿਆਂ ਦੀ ਹੱਟੀ ਪਾ ਲਈ ਉਹ ਭਾਂਡੇ ਖਰੀਦਣ ਦੇ ਪੱਜ ਹਰ ਰੋਜ਼ ਸੋਹਣੀ ਦਾ ਪਿਆਰਾ ਮੁਖੜਾ ਤੱਕਣ ਆਉਂਦਾ ਭਾਂਡਿਆਂ ਦਾ ਵਪਾਰੀ ਉਹ ਕਿਦਰੋਂ ਸੀ ਉਹ ਤਾਂ ਨੈਣਾ ਦਾ ਵਣਜਾਰਾ ਸੀ ਹੁਸਨ ਦੀ ਹੱਟੀ ਦਾ ਸੌਦਾ ਖਰੀਦਣ ਵਾਲਾ ਦੁਕਾਨ ਵਿੱਚ ਘਾਟੇ ਤੇ ਘਾਟਾ ਪੈਂਦਾ ਗਿਆ ਇੱਕ ਬਰੇ ਵਿੱਚ ਹੀ ਉਹਨੇ ਆਪਣੀ ਸਾਰੀ ਪੂੰਜੀ ਮੁਕਾ ਦਿੱਤੀ ਤੁੱਲੇ ਦਾ ਸੈਂਕੜੇ ਰੁਪਏ ਦਾ ਕਰਜ਼ਾ ਉਹਦੇ ਸਿਰ ਹੋ ਗਿਆ ਹਾਲਤ ਇਥੋਂ ਤੱਕ ਪਹੁੰਚ ਗਏ ਕਿ ਉਹ ਰੋਟੀ ਨੂੰ ਵੀ ਆਤੁਰ ਹੋ ਗਿਆ ਅਜੇ ਤੀਕਰ ਇੱਜ਼ਤ ਬੇਗ ਨੇ ਸੋਹਣੀ ਨਾਲ ਦੋ ਪਿਆਰ ਭਰੀਆਂ ਗੱਲੜੀਆਂ ਨਹੀਂ ਸੰਕਿਤੀਆਂ ਸੋਹਣੀ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਮੁਸਕੁਰਾਇਆ ਤੱਕ ਨਹੀਂ ਸੀ ਹਾਰ ਕੇ ਇੱਜ਼ਤ ਬੇਗ ਨੇ ਤੁੱਲੇ ਦੇ ਪੈਰ ਜਾ ਫੜੇ ਮਾਪਿਆ ਮੈਨੂੰ ਬਚਾ ਲੈ ਮੇਰੇ ਪਾਸ ਫੁੱਟੀ ਕੋਡੀ ਵੀ ਨਹੀਂ ਜਿਹਦੇ ਨਾਲ ਤੇਰਾ ਕਰਜ਼ਾ ਮੋੜ ਸਕਾਂ ਇਸ ਇਸ ਪ੍ਰਦੇਸ਼ ਵਿੱਚ ਮੇਰਾ ਕੋਈ ਨਹੀਂ हे ਨੇਕ ਦਿਲ ਬੰਦੇ ਮੇਰੇ ਤੇ ਤਰਸ ਕਰ ਮੈਨੂੰ ਆਪਣੇ ਕੋਲ ਨੌਂਕਰ ਰੱਖ ਲੈ ਮੈਂ ਸਿਰਫ ਦੋ ਟੁਕੜੇ ਰੋਟੀ ਖਾ ਕੇ guzara ਕਰ ਲਵਾਂਗਾ ਮੇਰੀ ਨੌਕਰੀ ਵਿੱਚੋਂ ਆਪਣਾ ਕਰਜ਼ਾ ਕੱਟ ਲੈਣਾ ਇਜ਼ਤ ਬੇਗ ਨੇ ਲੇਲੜੀਆਂ ਕੱਢਦੇ ਆਖਿਆ ਉਸ ਦੇ ਨੈਣ ਭਰ ਆਏ ਤੁੱਲਾ ਸੋਚੀ ਪੈ ਗਿਆ ਕੁਝ ਜੇ ਸੋਚ ਕੇ ਤੁੱਲੇ ਨੇ ਹੁੰਗਾਰਾ ਭਰਿਆ ਬੇਟਾ ਕਾਬਰਨ ਦੀ ਲੋੜ ਨਹੀਂ ਬਣਜਾਂ ਵਿੱਚ ਵਾਦੇ ਘਾਟੇ ਬਣੇ ਹੀ ਹੋਏ ਨੇ ਏ ਮੈਂ ਜਾਣਦਾ ਕਿ ਤੂੰ ਪਰਦੇਸੀ ਐ ਤੇਰੇ ਇੱਥੇ ਕੋਈ ਮਦਦਗਾਰ ਨਹੀਂ ਤੂੰ ਮੇਰੇ ਕੋਲ ਨੌਕਰ ਰਹਿਣ ਦਾ ਸਵਾਲ ਪਾਇਆ ਏ ਮੈਂ ਸਵਾਲੀ ਕਦੇ ਦਰੋਂ ਮੋੜਿਆ ਨਹੀਂ ਮੈਂ ਤੈਨੂੰ ਆਪਣੇ ਕੋਲ ਨੌਕਰ ਰੱਖ ਲਈ ਤਿਆਰ ਹਾਂ ਪਰ ਇੱਕ ਸ਼ਰਤ ਏ ਹਾਂ ਦੱਸ ਬਾਬਾ ਇਜ਼ਤ ਬੇ ਕਾਹਲੀ ਨਾਲ ਬੋਲਿਆ ਉਸ ਨੂੰ ਆਸ ਦਾ ਟਹਿ ਤਹਾਣਾ جگਮਗਾਉਂਦੇ ਹੋਏ ਦਿਖਾਈ ਦੇ ਰਿਹਾ ਸੀ ਤੈਨੂੰ ਮੱਝਾਂ ਚਾਰਨ ਦਾ ਨੌਕਰ ਹੋਣਾ ਪਵੇਗਾ ਸੋਚ ਲੈ ਤੁੱਲੇ ਨੇ ਗੰਭੀਰਤਾ ਪੂਰਵਕ ਕਿਹਾ ਮੈਨੂੰ ਮਨਜ਼ੂਰ ਹੈ ਮੈਂ ਖਿੜੇ ਮੱਥੇ ਇਹ ਨੌਕਰੀ ਕਰਾਂਗਾ ਇਜ਼ਤ ਬੇ ਲਈ ਜਿਵੇਂ ਸਵਰਗ ਦੀ ਖਿੜਕੀ ਖੁੱਲ ਗਈ ਹੋਵੇ ਆਪਣੇ ਪਿਆਰੇ ਨਾਲ ਨੇੜਤਾ ਪ੍ਰਾਪਤ ਕਰਨ ਦੀ ਸੱਦਰ ਉਹਨੂੰ ਹੁਣ ਪੂਰੀ ਹੁੰਦੀ ਜਾਪਦੀ ਸੀ ਇਜ਼ਤਬੇਗ ਮੂੰ ਚਾਖਰੇ ਹੀ ਮੱਜਾਂ ਖੋਲਦਾ ਆਪਣੇ ਸਾਥੀਆਂ ਸਮੇਤ ਚਨਾ ਦੇ ਬੇਲੇ ਵਿੱਚ ਪੁੱਜ ਜਾਂਦਾ ਇਜ਼ਤਬੇਗ ਤੋਂ ਹੁਣ ਉਹ ਮਹੀਵਾਲ ਬਣ ਚੁੱਕਾ ਸੀ ਉਹਨੂੰ ਇਸੇ ਨਾਂ ਨਾਲ ਸੱਦੇ ਸਨ ਕੋਈ ਡੇਢ ਵਰਾ ਇਸੇ ਤਰ੍ਹਾਂ ਲੰਘ ਗਿਆ ਸੋਹਣੀ ਦੀ ਰਾਂਗਲੀ ਨਿਹਾਰ ਉਹਨੂੰ ਜ਼ਿੰਦਗੀ ਜੀਣ ਦਾ ਲਾਰਾ ਦੇਈ ਜਾ ਰਹੀ ਸੀ ਉਹ ਕਲਪਨਾ ਵਿੱਚ ਵੀ ਕਈ ਵਾਰ ਸੋਹਣੀ ਨਾਲ ਸ਼ਹਿਦ ਭਰੀਆਂ ਗੱਲਾਂ ਕਰਦਾ ਰੁੱਸਦਾ ਹੱਸਦਾ ਅਤੇ ਮਨਮਨਾਈ ਕਰਦਾ ਪਰੰਤੂ ਸੋਹਣੀ ਉਹਦੇ ਪਾਸੋਂ ਬਹੁਤ ਦੂਰ ਸੀ ਅਸਮਾਨੀ ਤਾਰਿਆਂ ਨਾਲੋਂ ਵੀ ਦੂਰ ਸੋਹਣੀ ਤਾਂ ਉਹਦੇ ਲਈ ਲਾਜਵੰਤੀ ਦਾ ਬੂਟਾ ਸੀ ਜਿਹੜਾ ਹੱਥ ਲਾਇਆ ਕੁਮਲਾ ਜਾਂਦਾ ਏ ਇੱਕ ਦਿਨ ਸੋਹਣੀ ਮਹੀਵਾਲ ਲਈ ਪੱਤਾ ਲੈ ਕੇ ਆ ਗਈ ਉਹਦਾ ਚੋਚੋ ਪੈਂਦਾ ਰੂਪ ਮਹੀਵਾਲ ਨੂੰ ਤੜਪਾ ਗਿਆ ਉਸਨੇ ਆਪਣਾ ਦਿਲ ਸੋਹਣੀ ਅੱਗੇ ਫੋਲ ਸੁਟਿਆ ਸੋਹਣੀਏ ਮੈਂ ਤੇਰੇ ਪਿੱਛੇ ਆਪਣੇ ਮਾਂ-ਬਾਪ ਤੇ ਆਪਣਾ ਪਿਆਰਾ ਦੇਸ਼ ਛੱਡ ਦਿੱਤੇ ਪਰ ਤੂੰ ਏ ਜਿਨੇ ਮੇਰੇ ਨਾਲ ਕਦੀ ਸਿੱਧੇ ਮੂੰਹ ਗੱਲ ਵੀ ਨਹੀਂ ਕੀਤੀ ਹਜ਼ਾਰਾਂ ਲੱਖਾਂ ਦੀ ਦੌਲਤ ਨੂੰ ਲੱਤ ਮਾਰ ਕੇ ਮੈਂ ਤੇਰੀਆਂ ਮੱਜਾਂ ਚਾ ਰਿਆਂ ਕੁਝ ਰਹਿਮ ਕਰ ਸੋਹਣੀ ਕੁਝ ਤਰਸ ਘਰ ਹੁਸਨ ਪਰੇ ਸੋਹਣੀ ਦੇ ਹੁਸ਼ਨਾਕ ਚਿਹਰੇ ਤੇ ਲਾਲੀ ਦੀ ਲਹਿਰ ਦੌੜ ਗਈ ਉਹਨੇ ਮਹੀਵਾਲ ਨੂੰ ਆਪਣੀ ਮੁਹੱਬਤ ਇਸ਼ਕ ਦੀ ਦਹਲੀਜ਼ ਚੜਾ ਦਿੱਤੀ ਸੋਹਣੀਏ ਦੁਨੀਆ ਦੀ ਸਾਰੀ ਦੌਲਤ ਅੱਜ ਮੇਰੀ ਝੋਲੀ ਵਿੱਚ ਹੈ ਮੇਰੇ ਨਾਲੋਂ ਅਮੀਰ ਹੁਣ ਦੁਨੀਆ ਵਿੱਚ ਦੂਜਾ ਕੋਈ ਨਹੀਂ ਮਹੀਵਾਲਾ ਮੈਂ ਆਪਣੀ پاک ਮੁਹੱਬਤ ਤੇਰੇ ਹਵਾਲੇ ਕਰ ਦਿਤੀ ਹੈ ਮੈਂ ਵਫਾ ਨਿਭਾਵਾਂਗੀ ਇਸ਼ਕ ਨੂੰ ਦਾਗ ਨਹੀਂ ਲੱਗਣ ਦੇਵਾਂਗੀ ਸੋਹਣੀ ਮਹੀਵਾਲ ਹਰ ਰੋਜ਼ ਬੇਲੇ ਵਿੱਚ ਪਿਆਰ ਮਿਲਣੀਆਂ ਮਾਣਦੇ ਰਹੇ ਪਰ ਸੋਹਣੀ ਦਾ ਰੋਜ਼ ਬੇਲੇ ਵਿੱਚ ਜਾ ਕੇ ਮਹੀਵਾਲ ਨੂੰ ਮਿਲਣਾ ਕੁਝ ਖਚਰੀਆਂ ਨਜ਼ਰਾਂ ਨੂੰ ਖੁੜਕ ਗਿਆ ਉਹਨਾਂ ਦੇ ਇਸ਼ਕ ਦੀ ਚਰਚਾ ਸ਼ੁਰੂ ਹੋ ਗਈ ਤੂੰ ਹੱਸਦੀ ਦਿਲਰਾਜ਼ੀ ਮੇਰਾ ਲਗਦੇ ਨੇ ਬੋਲ ਪਿਆਰੇ ਚੱਲ ਕਿਧਰੇ ਦੋ ਗੱਲਾਂ ਕਰੀਏ ਬਹਿ ਕੇ ਨਦੀ ਕਿਨਾਰੇ ਲੁਕ-ਲੁਕ ਲਾਈਆਂ ਪ੍ਰਗਟ ਹੋਈਆਂ ਵੱਜ ਗਏ ਢੋਲ ਨਗਾਰੇ ਸੋਹਣੀਏ ਆ ਜਾਨੀ ਡੁੱਬਦਿਆਂ ਨੂੰ ਰਬਤਾਰੇ ਤੁੱਲੇ ਨੂੰ ਵੀ ਸੋਹਣੀ ਮਹੀਵਾਲ ਦੀ ਪ੍ਰੇਮ ਦੇ ਬਾਰੇ ਸੂ ਮਿਲ ਗਈ ਦੋ ਜਵਾਨੀਆਂ ਦੀ ਪਾਕ ਮੁਹੱਬਤ ਨੂੰ ਉਹਨਾਂ ਪ੍ਰਵਾਨਨਾ ਕੀਤਾ ਮਹੀਵਾਲ ਨੂੰ ਚਾਕੋਂ ਜਵਾਬ ਮਿਲ ਗਿਆ ਤੇ ਸੋਹਣੀ ਨੂੰ ਉਹਨਾਂ ਗੁਜਰਾਤ ਦੇ ਇੱਕ ਹੋਰ ਕੁਮਾਰਾਂ ਦੇ ਮੁੰਡੇ ਨਾਲ ਵਿਆਹ ਦਿੱਤਾ ਸੋਹਣੀ ਮਹੀਵਾਲ ਲਈ ਤੜਫਦੀ ਰਹੀ ਮਹੀਵਾਲ ਸੋਹਣੀ ਦੇ ਵਿਰਾਗ ਵਿੱਚ ਹੰਝੂ ਕੇਰਦਾ ਰਿਹਾ ਝੂਠੀ ਲੋਕਲਾਜ ਨੇ ਦੋ ਪਿਆਰੇ ਵਿਛੋੜ ਦਿੱਤੇ ਦੋ ਰੂਹਾਂ ਕਾਇਲ ਕਰ ਦਿੱਤੀਆਂ ਇੱਜ਼ਤ ਬੇਗੋ ਮਹੀਵਾਲ ਬਣਿਆ ਮਹੀਵਾਲ ਮਹੀਵਾਲੋਂ ਫਕੀਰ ਬਣ ਗਿਆ ਤੇ ਗੁਜਰਾਤ ਦੇ ਵਜ਼ੀਰਾਬਾਦ ਦੇ ਪਾਸੇ ਇੱਕ ਮੀਲ ਦੀ ਦੂਰੀ ਤੇ ਚਨਾਦ ਰਿਆ ਦੇ ਪਾਰਲੇ ਕੰਡੇ ਝੁੱਗੀ ਜਾ ਪਈ ਸੋਹਣੀ ਹੁਣ ਆਪਣੇ ਸਹੁਰੇ ਘਰ ਰਹਿ ਰਹੀ ਸੀ ਇੱਕ ਦਿਨ ਫਕੀਰ ਬਣਿਆ ਮਹੀਵਾਲ ਸੋਹਣੀ ਨੂੰ ਜਾ ਮਿਲਿਆ ਤੇ ਉਹਨਾਂ ਹਰ ਰੋਜ਼ ਅੱਧੀ ਰਾਤ ਮਗਰੋਂ ਚਨਾ ਦੇ ਕੰਢੇ ਮਿਲਣਾ ਨiyet ਕਰ ਲਿਆ ਅੱਧੀ ਰਾਤ ਗੁਜ਼ਰਦੀ ਸੋਹਣੀ ਆਪਣੇ ਘਰਦਿਆਂ ਤੋਂ ਚੋਰੀ ਉੱਠਦੀ ਤੇ ਇੱਕ ਮੀਲ ਬੇਲੇ ਤੇ ਤਰਾ-ਤਰਾ ਕਰ ਰਹੇ ਸੁਨਸਾਨ ਰਾਹਾਂ ਵਿੱਚ ਉਲੰਘਦੀ ਹੋਈ ਆਪਣੇ ਮਹੀਵਾਲ ਨੂੰ ਜਾ ਮਿਲਦੀ ਮਹੀਵਾਲ ਪਾਰੋਂ ਕਾਲੀ ਬੋਲੀ ਰਾਤ ਵਿੱਚ ਚਨਾ ਪਾਰ ਕਰਕੇ ਆਉਂਦਾ ਸਤਾਰਿਆਂ ਜਿਹੜੇ ਚੰਦੋਏ ਦੀ ਛਾਂ ਥੱਲੇ ਦੋ ਕਾਇਲ ਰੂਹਾਂ ਮਿਲਦੀਆਂ ਪਿਆਰੀਆਂ ਰਸ ਭਰੀਆਂ ਤੇ ਨਾ ਮੁੱਕਣ ਵਾਲੀਆਂ ਗੱਲਾਂ ਕਰਦੀਆਂ ਇੱਕ ਰਾਤ ਚਨਾਅ ਪਾਰ ਕਰੇਂਦੇ ਮਹੀਵਾਲ ਦੇ ਕਿਸੇ ਜਾਨਵਰ ਨੇ ਚੱਕ ਮਾਰਿਆ ਤੇ ਉਹਦਾ ਪੱਟ ਚੀਰ ਸੁਟਿਆ ਹੁਣ ਉਹਦੇ ਲਈ ਤੈਰਨਾ ਮੁਸ਼ਕਿਲ ਹੋ ਗਿਆ ਸੀ ਅਗਲੀ ਰਾਤ ਸੋਹਣੀ ਆਪਣੇ ਨਾਲ ਮਿੱਟੀ ਦਾ ਪੱਕਾ ਘੜਾ ਲੈ ਗਈ ਘੜੇ ਦੀ ਮਦਦ ਨਾਲ ਉਹਨੇ ਚਨਾਅ ਪਾਰ ਕੀਤਾ ਤੇ ਮਹੀਵਾਲ ਦੀ ਝੁੱਗੀ ਵਿੱਚ ਜਾ ਪੁੱਜੀ ਮਹੀਵਾਲ ਸੋਹਣੀ ਨੂੰ ਮਿਲ ਕੇ ਆਪਣੀ ਪੀੜ ਭੁੱਲ ਗਿਆ ਤੈਨੂੰ ਪਾ ਕੇ ਸੋਹਣੀਏ ਮੇਰਾ ਦੁੱਖ ਅੱਧਾ ਰਹਿ ਗਿਆ ਤੂੰ ਤਾਂ ਮਰਦਾਂ ਨਾਲੋਂ ਵੀ ਤਕੜੀ ਨਿਕਲੀ ਐ ਐਡੀ ਕਾਲੀ ਬੋਲੀ ਰਾਤ ਵਿੱਚ ਐਡੇ ਵੱਡੇ ਦਰਿਆ ਨੂੰ ਪਾਰ ਕਰਨਾ ਇੱਕ ਔਰਤ ਲਈ ਬਹੁਤ ਵੱਡੀ ਗੱਲ ਹੈ ਉਹ ਹਰ ਰੋਜ਼ ਦਰਿਆ ਪਾਰ ਕਰਕੇ ਮਹੀਵਾਲ ਪਾਸ ਜਾਂਦੀ ਤੇ ਆਉਂਦੀ ਹੋਈ ਘੜੇ ਨੂੰ ਸਰਕੜੇ ਦੇ ਬੂਟੇ ਵਿੱਚ ਲੁਕੋ ਦਿੰਦੀ ਸੋਹਣੀ ਦੇ ਹਰ ਰੋਜ਼ ਅੱਧੀ ਰਾਤੋਂ ਬਾਹਰ ਜਾਣ ਤੇ ਉਹਦੀ ਨਾਨਨ ਨੂੰ ਸ਼ੱਕ ਹੋ ਗਿਆ ਇੱਕ ਦਿਨ ਉਹ ਵੀ ਸੋਹਣੀ ਦੇ ਮਗਰ ਤੁਰ ਪਈ ਸੋਹਣੀ ਨੂੰ ਆਪਣੇ ਮਗਰ ਆਉਂਦੀ ਕਦਮਾਂ ਦੀ ਆਵਾਜ਼ ਵੀ ਸੁਣਾਈ ਦਿੱਤੀ ਪਰੰਤੂ ਉਹਨੇ ਆਪਣੇ ਹੀ ਕਦਮਾਂ ਦੀ ਆਵਾਜ਼ ਦਾ ਪੁਲੇਖਾ ਜਾਣ ਕੇ ਗੱਲ ਆਈ ਗਈ ਕਰ ਛੱਡੀ ਸੋਹਣੀ ਦਰਿਆ ਤੇ ਪੁੱਜੀ ਸਰਕੜੇ ਦੇ ਬੂਟੇ ਵਿੱਚੋਂ ਕੜਾ ਚੁੱਕਿਆ ਤੇ ਦਰਿਆ ਵਿੱਚ ਠਿਲ ਪਈ ਉਹਦੀ ਨਨਾਨ ਦੂਰ ਖੜੀ ਸਭ ਕੁਝ ਤੱਕਦੀ ਰਹੀ ਸੋਹਣੀ ਕੁਝ ਸਮੇਂ ਮਗਰੋਂ ਵਾਪਸ ਪਰਤੀ ਤੇ ਕੜਾ ਉਸੇ ਥਾਂ ਤੇ ਲੁਕੋ ਦਿੱਤਾ ਉਹਦੀ ਨਨਾਨ ਛੋਪਲੇ ਛੋਪਲੇ ਕਦਮੀ ਸੋਹਣੀ ਤੋਂ ਪਹਿਲਾਂ ਘਰ ਪੁੱਜ ਗਈ ਦਿਨੇ ਨਨਾਨ ਨੇ ਆਪਣੀ ਮਾਂ ਨੂੰ ਸੋਹਣੀ ਦੇ ਦਰਿਆ ਪਾਰ ਕਰਕੇ ਮਹੀਵਾਲ ਨੂੰ ਮਿਲਣ ਜਾਣ ਦੀ ਸਾਰੀ ਵਾਰਤਾ ਜਾ ਸੁਣਾਈ ਅੱਧੀ ਰਾਤ ਲੰਗੀ ਸੋਹਣੀ ਉੱઠી ਬਾਹਰ ਕੁਪ ਹਨੇਰਾ ਪਸਰਿਆ ਹੋਇਆ ਸੀ ਸਾਰੇ ਅਸਮਾਨ ਤੇ ਬੱਦਲ ਛਾਏ ਹੋਏ ਸਨ ਸੋਹਣੀ ਨੇ ਦਰੋਂ ਬਾਹਰ ਪੈਰ ਰੱਖਿਆ ਹੀ ਸੀ ਕਿ ਬਿਜਲੀ ਕਰਕੜਾਈ ਉਹਦਾ ਦਿਲ ਕੰਬ ਗਿਆ ਪਰੰਤੂ ਉਸ ਪੈਰ ਪਿੱਛੇ ਨਾ ਮੋੜੇ ਉਹਦਾ ਮਹੀਵਾਲ ਉਹਨੂੰ ਉਡੀਕਦਾ ਪਿਆ ਸੀ ਦੂਰ ਪਾਰਲੇ ਕੰਡੇ ਉਹਦਾ ਇੰਤਜ਼ਾਰ ਕਰ ਰਿਹਾ ਸੀ ਉਹ ਆਪਣਾ ਦਿਲ ਤਕੜਾ ਕਰਕੇ ਤੁਰ ਪਈ ਰਾਹ ਨਜ਼ਰੀ ਨਹੀਂ ਸੀ ਪੈਂਦਾ ਰਾਵਿਸ਼ ਅਨੇਕਾਂ ਕੰਡੇ ਤੇ ਝਾੜੀਆਂ ਖਿੰਡੀਆਂ ਪਈਆਂ ਸਨ ਉਹ ਡਿਗਦੀ ਟੈਂਦੀ ਝਾੜੀਆਂ ਝਾਫੀਆਂ ਵਿੱਚ ਫਸਦੀ ਲਹੂ ਲੁਹਾਨ ਹੋਈ ਚਨਾ ਦੇ ਕੰਡੇ ਤੇ ਪੁੱਜ ਗਈ ਉਸ ਸਰਕੜੇ ਦੇ ਬੂਚੇ ਵਿੱਚੋਂ ਘੜਾ ਚੁੱਕ ਲਿਆ ਘੜੇ ਨੂੰ ਉਸ ਆਪਣੀ ਆਦਤ ਅਨੁਸਾਰ ਟੁਣਕਾ ਕੇ ਵੇਖਿਆ ਪਹਿਲਾਂ ਵਰਗੀ ਟੁਣਕਾਰ ਨਹੀਂ ਸੀ ਆ ਕਿਸੇ ਪਾਪੀ ਨੇ ਪੱਕੇ ਦੀ ਥਾਂ ਕੱਚਾ ਰੱਖ ਦਿੱਤਾ ਸੀ ਮੁਹੱਬਤ ਨਵੇਂ ਇਮਤਿਹਾਨ ਵਿੱਚ ਪਾ ਦਿੱਤੀ ਸੀ ਪਾਰਲੇ ਕੰਡੇ ਮਹੀਵਾਲ ਦੀ ਝੁੱਗੀ ਵਿੱਚ ਦੀਵਾ ਟਿਮਟਿਮਾ ਰਿਹਾ ਸੀ ਤੇ ਮਹੀਵਾਲ ਸੁਰੀਲੀ ਬੰਸਰੀ ਦੀ ਤਾਲਾਂ ਤੇ ਪਿਆਰੇ ਬੋਲ ਗਾਉਂਦਾ ਪਿਆ ਸੀ ਉਰਲੇ ਕੰਡੇ ਸੋਹਣੀ ਕੱਚਾ ਘੜਾ ਚੁੱਕੀ ਸੋਚਾਂ ਵਿੱਚ ਡੁੱਬੀ ਖੜੀ ਸੀ ਵਿਚਕਾਰ ਦਰਿਆ ਪੂਰੇ ਸਿਖਰ ਤੇ ਸੀ ਅਸਮਾਨਾਂ ਤੇ ਕਹਿਰਾਂ ਦੀ ਬਿਜਲੀ ਲਿਸ਼ਕ ਰਹੀ ਸੀ ਕੀ ਹੋਇਆ ਘੜਿਆ ਤੂੰ ਪੱਕਿਓ ਕੱਚਾ ਕਿਉਂ ਬਣ ਗਿਆ ਮੈਂ ਪਿੱਛੇ ਨਹੀਂ ਪਰਤਾਂਗੀ ਆਪਣਾ ਕੌਲ ਪੂਰਾ ਕਰਾਂਗੀ ਮੈਂ ਮਰਦ ਜਾਤ ਪਾਸੋਂ ਇਹ ਉਲੰਭਾ ਨਹੀਂ ਖੱਟਾਂਗੀ ਆਪਣੀ ਵਫਾ ਨਿਭਾਵਾਂਗੀ ਚਾਹੇ ਮੈਨੂੰ ਆਪਣੀ ਜਿੰਦ ਹੀ ਕਿਉਂ ਨਾ ਵਾਰਨੀ ਪੈ ਜਾਵੇ ਸੋਹਣੀ ਨੇ ਸੱਚੇ ਰੱਬ ਅੱਗੇ ਦੋਨੋਂ ਹੱਥ ਜੋੜੇ ਤੇ ਕੱਚੇ ਘੜੇ ਨਾਲ ਦਰਿਆ ਵਿੱਚ ਠਿੱਲ ਪਈ ਰਾਤ ਹਨੇਰੀ ਲਿਸ਼ਕਣ ਤਾਰੇ ਕੱਚੇ ਕੜੇ ਤੇ ਮੈਂ ਤਰਦੀ ਵੇਖੀ ਰੱਬਾ ਖੈਰ ਕਰੀ ਤੇਰੀ ਆਸ ਤੇ ਮੂਲ ਨਾ ਡਰਦੀ ਮੂੰਹ ਜ਼ੋਰ ਪਾਣੀਆਂ ਅੱਗੇ ਕੱਚਿਆਂ ਨੇ ਕਿੱਥੋਂ ਠਹਿਰਨਾ ਹੋਇਆ ਸੋਹਣੀ ਜੇ ਥੋੜੀ ਹੀ ਦੂਰ ਗਈ ਸੀ ਕਿ ਇੱਕ ਘੜਾ ਖੁਰ ਗਿਆ ਉਹ ਆਪਣੇ ਹੱਥ ਪੈਰ ਮਾਰਨ ਲੱਗੀ ਕੁਝ ਹੋਰ ਗਾਜ ਵਧੀ ਕਹਿਰਾਂ ਦਾ ਪਾਣੀ ਵਗ ਰਿਹਾ ਸੀ ਉਹਦਾ ਸਾਹ ਟੁੱਟਣ ਲੱਗਾ ਮਹੀਵਾਲਾ ਮਹੀਵਾਲਾ ਆ ਮਿਲ ਲੈ ਮਹੀਵਾਲਾ ਤੇ ਸੋਹਣੀ ਦੀ ਆਵਾਜ਼ ਗਵਾਚ ਗਈ ਪਾਣੀ ਦੀ ਇੱਕ ਤੇਜ਼ ਲਹਿਰ ਉਹਨੂੰ ਆਪਣੇ ਨਾਲ ਵਹਾ ਕੇ ਲੈ ਗਈ। ਬੜੇ ਜ਼ੋਰਾਂ ਦੀ ਬਿਜਲੀ ਕਰਕੀ, ਬਿਜਲੀ ਦੇ ਲਿਸ਼ਕਾਰੇ ਵਿੱਚ ਮਹੀਵਾਲ ਨੂੰ ਪਾਣੀਆਂ ਨਾਲ ਘੋਲ ਕਰੇਂਦੀ ਸੋਹਣੀ ਵਿਖਾਈ ਦਿੱਤੀ। ਸੋਹਣੀਏ ਦਿਲ ਨਾ ਛੱਡੀ ਮੈਂ ਆਇਆ। ਮਹੀਵਾਲ ਨੇ ਆਪਣੇ ਪੂਰੇ ਜ਼ੋਰ ਨਾਲ ਆਵਾਜ਼ ਮਾਰੀ ਤੇ ਦਰਿਆ ਵਿੱਚ ਛਾਲ ਮਾਰ ਦਿੱਤੀ। ਉਹ ਮੁਸ਼ਕਿਲ ਨਾਲ ਚਲਾ ਦਾ ਅੱਧ ਵਿਚਕਾਰ ਪੁੱਜਿਆ ਸੀ ਕਿ ਉਹਨੇ ਬਿਜਲੀ ਦੇ ਲਿਸ਼ਕਾਰੇ ਵਿੱਚ ਆਪਣੇ ਤੋਂ ਚੰਦ ਕਦਮਾਂ ਦੀ ਦੂਰੀ ਤੇ ਰੁੜੀ ਜਾਂਦੀ ਸੋਹਣੀ ਤੱਕੀ। ਉਹਨੇ ਬੜੇ ਜ਼ੋਰ ਨਾਲ ਹੱਥ ਪੈਰ ਮਾਰੇ ਤੇ ਬਿਸੁਰਤ ਸੋਹਣੀ ਨੂੰ ਫੜ ਲਿਆ ਅਤੇ ਕੰਡੇ ਵੱਲ ਨੂੰ ਵਧਣ ਲੱਗਾ। ਦਰਿਆ ਅੱਜ ਪੂਰਾ ਚੜਿਆ ਹੋਇਆ ਸੀ। ਉਹਦੀ ਕੋਈ ਪੇਸ਼ ਨਹੀਂ ਸੀ ਜਾ ਰਹੀ। ਪੂਰਾ ਅੱਡਾ ਦਰਿਆ ਅਜੇ ਉਸ ਪਾਸੇ ਪਾਰ ਕਰਨਾ ਸੀ। ਉਸ ਬੜੀ ਕੋਸ਼ਿਸ਼ ਕੀਤੀ ਪਰੰਤੂ ਉਹਦਾ ਸਾਹ ਅਧ ਵਿਚਕਾਰ ਹੀ ਟੁੱਟ ਗਿਆ। ਪਾਣੀ ਦੀ ਇੱਕ ਕਹਿਰਾ ਭਰੀ ਲਹਿਰ ਉਹਨੂੰ ਸੋਹਣੀ ਸਮੇਤ ਵਹਾ ਕੇ ਲੈ ਗਈ। ਮਹੀਵਾਲ ਦੀ ਝੁੱਗੀ ਵਿੱਚ ਟਿਮਟਮਾਉਂਦਾ ਦੀਵਾ ਚਰੋਕੜਾ ਬੁਝ ਚੁੱਕਾ ਸੀ। ਜਿਸ ਸਿਦਕ ਦਿਲੀ ਨਾਲ ਸੋਹਣੀ ਨੇ ਆਪਣੀ ਪ੍ਰੀਤ ਨਿਭਾਈ ਹੈ ਉਸ ਸਦਕਾ ਪੰਜਾਬ ਦਾ ਲੋਕमानस ਅੱਜ ਵੀ ਉਸ ਦੇ ਸਿਦਕ ਨੂੰ ਵਾਰ-ਵਾਰ ਪ੍ਰਣਾਮ ਕਰਦਾ ਹੈ ਸੋਹਣੀ ਜਹੀ ਕਿਸੇ ਪ੍ਰੀਤ ਕੀ ਕਰਨੀ ਉਹਦੀ ਪ੍ਰੀਤ ਵੀ ਪਾਣੀ ਪਰਦੀ ਵਿੱਚ ਚਨਾਵਾ ਦੇ ਸੋਹਣੀ ਆਪ ਡੁੱਬੀ ਰੂਹ ਤਰਦੀ ਧੰਨਵਾਦ